ਇਹ ਤਾਂ ਜੀ ਧੱਕਾ ਹੋ ਗਿਆ। ਕਿਉਂ ਜੀ? ਇੱਕ ਬੰਦਾ ਕਹਿੰਦਾ ਕਹਿੰਦਾ ਮੈਂ ਹੀ ਪ੍ਰਧਾਨ ਬਣੂੰਗਾ, ਹੋਰ ਕੋਈ ਬਣਾ ਬਣ ਨਹੀਂ ਸਕਦਾ। ਇਹ ਕੀ ਮਤਲਬ ਹੋਇਆ? ਜਦੋਂ ਆਪਾਂ ਚੋਣ ਕਰਵਾ ਰਹੇ ਹਾਂ, ਵੋਟਾਂ ਕਰਵਾ ਰਹੇ ਹਾਂ, ਵੋਟ ਕਰਵਾ ਕੇ ਆਪਾਂ ਕਰਵਾ ਰਹੇ ਹਾਂ। ਨਹੀਂ ਨਹੀਂ ਜੀ, ਇਹ ਗੱਲ ਨਹੀਂ ਚੱਲਦੀ ਕਿਸੇ ਤੇ।
ਤੇ ਤੁਹਾਨੂੰ ਬੰਦੇ ਦਾ ਨਾਂ ਲੈਣ ਚ ਸੰਗ ਲੱਗਦੀ ਹੈ? ਦੱਸੋ, ਬੰਦੇ ਦਾ ਨਾਂ ਵੀ ਦੱਸੋ ਵੀ ਕਿਹੜਾ ਬੰਦਾ ਕਹਿੰਦਾ ਹੈ?
ਕੀ ਸੀ? ਕੌਣ?
ਕਿਹੜਾ ਬੰਦਾ ਕਹਿੰਦਾ ਹੈ?
ਹਾਂ।
ਦੱਸੋ ਤੁਸੀਂ ਦੱਸੋ ਇੰਨੀ ਗੱਲ।
ਆਓ।
ਉਹ ਕਹਿੰਦੇ ਆ ਵੀ ਜੋਨੀ ਨੂੰ ਪ੍ਰਧਾਨ ਬਣਾਉਣਾ, ਇਹ ਕਹਿੰਦੇ VOTING
ਜੋਨੀ ਨੂੰ ਪ੍ਰਧਾਨ ਬਣਾਉਣਾ ਹੈਗਾ, ਹੋਰ ਕਿਸੇ ਨੂੰ ਅਸੀਂ ਪ੍ਰਧਾਨ ਮੰਨਦੇ ਨਹੀਂ।
ਇਹ ਗੱਲ ਕਰਕੇ ਵੀ ਹੋਰ ਵੀ ਤਾਂ
ਬਸ ਇਹੀ ਗੱਲ ਹੈ।
ਇਹ ਕਹਿੰਦੇ VOTING ਕਰਾ ਲਓ।
ਕਹਿੰਦੇ ਕਿ VOTING ਕਰਾ ਲਓ।
VOTING ਕਰਾਓ। ਪਤਾ ਕੀ ਗੱਲ ਆ, VOTING ਚ ਦੇਖੋ ਹੁਣ ਤੱਕ ਸਾਰੇ ਸਭ
ਸਾਰੇ ਬੰਦੇ ਕਹਿੰਦੇ VOTING ਕਰਾ ਲਓ।
VOTING ਕਰਾਓ।
ਬਸ।
VOTING 'ਚ ਫਾਇਦਾ ਹੈ।
ਅਸੀਂ VOTING ਕਰਵਾ ਰਹੇ ਹਾਂ ਨਾ।
VOTING ਕਰਾਓ ਤੁਸੀਂ, ਬੰਦੇ ਦਾ ਨਾਂ ਤਾਂ ਵੀ ਦੱਸੋ
ਤੇ
ਉਹੀ ਆਪਾਂ ਕਹਿੰਦੇ VOTING ਕਰਾ ਲਓ।
ਦੱਸੋ।
ਨਹੀਂ ਨਹੀਂ, ਉਹ ਤਾਂ ਕੋਈ ਬੰਦਾ ਲੁਕਿਆ ਹੀ ਨਹੀਂ, ਸਾਰੇ ਹੀ ਕਹਿੰਦੇ ਆ ਵੀ ਅਸੀਂ VOTING ਕਰਾ ਲਓ। ਉਹ ਕਹਿੰਦੇ ਵੀ ਉਹਨੂੰ ਅਸੀਂ ਪ੍ਰਧਾਨ ਬਣਾਉਣਾ।
ਦੱਸੋ ਫਿਰ ਇਹ ਕਿਵੇਂ ਮਸਲਾ ਲਊਗਾ?
ਉਹ ਟੱਟੂ ਦਾ ਪ੍ਰਧਾਨ ਹੈ, ਦੱਸ, VOTING ਕਰਾਓ।
VOTING।
ਇਹ ਹੁਣ ਸਰਬਸੰਮਤੀ ਬਣੀ ਸੀ ਕੋਈ?
ਸਰਬਸੰਮਤੀ ਬਣੀ ਸੀ ਤੁਹਾਡੀ ਕੀ?
ਰਾਜੂ, ਰਾਜੂ ਬਾਈ ਜੀ, ਕੋਈ ਪ੍ਰਧਾਨ ਨਹੀਂ ਚੁਣਿਆ ਗਿਆ। ਜਿਹਦੀਆਂ ਵੋਟਾਂ ਵੱਧ ਪੈਣਗੀਆਂ ਉਹੀਓ ਪ੍ਰਧਾਨ ਬਣੂਗਾ, ਕੋਈ ਨਹੀਂ ਬਣਦਾ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ, ਸਹਿਮਤ ਹੋ।
ਨਹੀਂ ਬਣਨਾ ਚਾਹੁੰਦਾ ਫਿਰ
ਜਿਹੜਾ ਬੰਦਾ
ਫਿਰ ਅਸੀਂ ਟੀਚਰ ਚੁਣਾਂਗੇ ਆਪਣੀ ਟੀਚਰ ਚੁਣਾਂਗੇ। ਵੋਟਾਂ ਪਾਓ।
ਚਲੋ ਜੀ, ਬਰਾਦਰੀ ਸਭਾ, ਠਾਕੁਰ ਸਭਾ ਦੀ ਮੀਟਿੰਗ ਹੋਈ, ਜਿਹਦੇ ਵਿੱਚ ਪ੍ਰਧਾਨ ਚੁਣਨ ਬਾਰੇ ਇੱਕ ਮਤਾ ਪਾਸ ਕੀਤਾ ਗਿਆ ਤੇ ਪੁਰਾਣੀ ਜਿਹੜੀ ਪ- ਹੈਗੀ ਹੈ ਅ, ਸਭਾ, ਉਸ ਨੂੰ ਭੰਗ ਕਰਨ ਦਾ ਵੀ ਮਤਾ ਅੱਜ ਅਸੀਂ ਪਾਸ ਕਰ ਦਿੱਤਾ ਹੈ ਸਾਰਿਆਂ ਨੇ ਰਲ ਮਿਲ ਕੇ। ਠੀਕ ਹੈ ਜੀ। ਉਹਦੇ ਵਿੱਚ ਦੋ ਕੈਂਡੀਡੇਟ ਸਾਹਮਣੇ ਆਏ ਨੇ ਪ੍ਰਧਾਨ ਪ੍ਰਧਾਨਗੀ ਵਾਸਤੇ। ਇੱਕ ਤਾਂ ਮਿਸਟਰ ਜੋਨੀ ਠਾਕੁਰ ਨੇ, ਬੋਲੋ ਜੀ, ਇੱਕ ਮਿਸਟਰ ਸੁਨੀਲ ਠਾਕੁਰ ਨੇ ਜੀ। ਇਹ ਦੋਨਾਂ ਦਾ ਨਾਮ ਆਇਆ ਜੀ ਠਾਕੁਰ ਸਭਾ ਵਾਸਤੇ ਕਿ ਅਸੀਂ ਪ੍ਰਧਾਨ ਬਣਨਾ ਚਾਹੁੰਦੇ ਹਾਂ ਔਰ ਅਸੀਂ ਐਗਰੀ ਹੈਗੇ ਹਾਂ। ਇਹਦੇ ਵਾਸਤੇ VOTING ਕੀਤੀ ਜਾਊਗੀ। ਕੁਝ ਲੋਕ ਹੈਗੇ ਆ ਕਿ ਕਹਿੰਦੇ ਵੀ ਅਸੀਂ ਸੁਨੀਲ ਜੀ ਨੂੰ ਪ੍ਰਧਾਨ ਬਣਾਉਣਾ ਹੈ, ਕੁਝ ਲੋਕ ਕਹਿ ਰਹੇ ਨੇ ਜੀ ਜੋਨੀ ਜੀ ਨੂੰ ਪ੍ਰਧਾਨ ਬਣਾਉਣਾ ਹੈ। ਪਰ ਅਸੀਂ ਇਹ ਨਹੀਂ ਕਰਾਂਗੇ, ਅਸੀਂ ਪ੍ਰਧਾਨਗੀ ਵਾਸਤੇ ਵੋਟਾਂ ਹੀ ਪਾਵਾਂਗੇ ਜੀ। ਜੋ ਵੋਟ ਦੇ ਵਿੱਚ ਜਿੱਤੇਗਾ, ਉਸ ਨੂੰ ਅਸੀਂ ਪ੍ਰਧਾਨ ਸਵੀਕਾਰ ਕਰਾਂਗੇ। ਠੀਕ ਹੈ ਜੀ। ਇਹ ਨਾਲੇ ਸਭਾ ਹੁਣ ਅੱਗੇ ਤੋਂ ਦੋ ਸਾਲ ਵਾਸਤੇ ਹੀ ਬਣਾਈ ਜਾਏਗੀ। ਦੋ ਸਾਲਾਂ ਬਾਅਦ ਆਟੋਮੈਟਿਕਲੀ ਉਹ ਭੰਗ ਹੋ ਜਾਇਆ ਕਰੇਗੀ। ਇਹ ਨਹੀਂ ਹੈ ਕਿ ਕੋਈ ਪ੍ਰਧਾਨ ਬਣ ਗਿਆ ਤੇ ਪੰਦਰਾਂ ਸਾਲ ਤੱਕ ਉਹ ਪ੍ਰਧਾਨ ਹੀ ਆਪਣੇ ਘੋਟੀ ਜਾਂਦਾ ਬੈਠਾ। ਠੀਕ ਹੈ ਜੀ। ਜਿਹੜਾ ਕੋਈ ਖਰਾਬ ਕਰੂਗਾ, ਉਹਨੂੰ ਪਹਿਲਾਂ ਆਪਾਂ ਕੱਢ ਦਾਂਗੇ।
ਡਨ ਹੈ ਜੀ।
ਉਹ ਸਾਰਿਆਂ ਨੂੰ ਆਪਾਂ ਰਲ ਮਿਲ ਕੇ ਬਰਾਦਰੀ ਸਭਾ ਚ।
ਅਗਲੇ ਐਤਵਾਰ।
ਕਿਉਂ ਜੀ ਜੋਨੀ ਜੀ ਤੁਸੀਂ? ਹਾਂਜੀ, ਆਪਾਂ ਤੁਸੀਂ ਜਰਾ ਬੋਲੋ ਕਿ ਪੁਰਾਣੀ ਸਭਾ ਨੂੰ ਆਪਾਂ ਭੰਗ ਕੀਤਾ ਗਿਆ।
VOTING ਦੱਸ ਦਿਓ ਕਿਹੜੀ ਤਰੀਕ।
ਹਾਂਜੀ, ਸਾਰੀ ਸਾਡੀ ਬਰਾਦਰੀ ਇਕੱਠੀ ਹੋਈ, ਅੱਜ ਇਹ ਫੈਸਲਾ ਲਿੱਤਾ ਗਿਆ ਕਿ ਪੁਰਾਣੀ ਸਭਾ ਨੂੰ ਭੰਗ ਕਰ ਦਿੱਤਾ ਤੇ ਅਸੀਂ ਸਾਰੇ ਹੁਣ ਜਿਹੜੇ ਵੀ ਜਿਵੇਂ ਇਹਨਾਂ ਨੇ ਫੈਸਲਾ ਕਰਿਆ, ਉਹਦੇ ਨਾਲ ਐਗਰੀ ਹਾਂ।
ਸੁਨੀਲ ਜੀ।
ਤੁਸੀਂ ਬੋਲੋ ਜੀ।
ਅੱਜ ਸਾਡੀ ਮੀਟਿੰਗ ਸੀ ਜੀ ਠਾਕੁਰ ਸਾਹਿਬ ਬਰਾਦਰੀ ਦੀ। ਇਸ ਵਿੱਚ ਅਸੀਂ ਜਿਹੜੀ ਸਾਡੇ ਠਾਕੁਰ ਸਾਹਿਬ ਬਰਾਦਰੀ ਦੀ ਪਹਿਲਾਂ ਅਹੁਦੇਦਾਰ ਸੀ, ਅਸੀਂ ਉਹਨੂੰ ਸਾਰਿਆਂ ਨੂੰ ਖਾਰਜ ਕਰਕੇ ਜੋ ਵੀ ਸਾਡੀ ਹੁਣ ਮੀਟਿੰਗ ਹੋ ਰਹੀ ਹੈ, ਅਸੀਂ ਨਏ ਅਹੁਦੇਦਾਰ ਚੁਣੇ ਜਾਣਗੇ। ਇਸ ਲਈ ਅਸੀਂ ਅਗਲੇ ਸੰਡੇ ਮੀਟਿੰਗ ਰੱਖੀ ਗਈ ਆ, ਉਸ ਵਿੱਚ VOTING ਵੀ ਹੋਊਗੀ। ਜਿਹੜੇ ਪ੍ਰਧਾਨ ਚੁਣੇ ਜਾਣਗੇ ਸਾਡੀ ਬਰਾਦਰੀ ਦੇ, ਉਹੀ ਪ੍ਰਧਾਨ ਚੁਣੇ ਜਾਊਗੇ ਬਰਾਦਰੀ ਦਾ ਜੀ।
ਕਾਫੀ ਹੰਗਾਮਾ ਵੀ ਹੋਇਆ ਜੀ ਇੱਥੇ, ਉਹਦਾ ਕੀ ਕਰਨਾ?
ਦੇਖੋ,
ਟਾਈਮ ਦਿਓ ਨਾ, ਕੀ ਹੈ?
ਟਾਈਮ ਦਿਓ, ਟਾਈਮ ਟਾਈਮ ਦੱਸੋ ਕੀ ਦੇਣਾ ਚਾਹੀਦਾ ਜੀ ਜੋਨੀ ਜੀ।
ਹੁਣ ਕਿਉਂਕਿ ਇਦਾਂ ਨਾ ਹੋਵੇ ਕਿ
ਦੋਨਾਂ ਦੀ ਸਹਿਮਤੀ ਨਾਲ ਟਾਈਮ ਰੱਖਿਆ ਜਾਊਗਾ ਜੀ।
ਬੋਲੋ ਜੀ।
ਜਿਹੜਾ ਅ, ਚੋਣਾਂ ਟਾਈਮ ਹੈ ਜੀ, ਉਹ ਅਗਲੇ ਸਾਡੇ ਬਾਰਾਂ ਵਜੇ ਤੋਸ਼ੀ ਮਾਤਾ ਮੰਦਿਰ ਵਿੱਚ ਹੀ ਰੱਖਿਆ ਜਾਊਗਾ ਜੀ।
ਤਾਰੀਖ ਹੈਗੀ ਹੈ
ਇਕੱਤੀ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਇੱਥੇ ਚੋਣਾਂ ਹੋਣਗੀਆਂ ਸਾਡੀ ਠਾਕੁਰ ਸਾਹਿਬ ਬਰਾਦਰੀ।
ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ ਜੀ ਉਹਦਾ।
ਦੇਖੋ, ਹੰਗਾਮਾ ਤਾਂ ਐ ਹੈ, ਪਤਾ ਨਹੀਂ ਜਿਹੜਾ ਇਹ ਹੰਗਾਮਾ ਹੈ ਜੀ, ਕੁਝ ਰੋਸ਼ ਹੈ ਜੀ। ਸਾਡੇ ਜਿਵੇਂ ਪੁਰਾਣੇ ਪ੍ਰਧਾਨ ਬਣੇ ਹੋਏ ਜੀ, ਸ਼ਾਇਦ ਉਹਨਾਂ ਨੇ ਕੁਝ ਕੰਮ ਨਹੀਂ ਕੀਤਾ, ਜਿਸ ਕਰਕੇ ਸਾਡੀ ਬਰਾਦਰੀ ਵਿੱਚ ਇੱਕ ਰੋਸ਼ ਹੈ, ਜਿਸ ਕਰਕੇ ਕਿਸੇ ਦਾ ਕੰਮ ਨਹੀਂ ਹੋਇਆ। ਕੋਈ ਕਿਸੇ ਮੁੱਦੇ ਨੂੰ ਲੈ ਕੇ, ਕਿਸੇ ਮੁੱਦੇ ਲੱਗੇ। ਪੰਦਰਾਂ ਸਾਲ ਹੋ ਗਏ, ਤੀਹ ਸਾਲ ਹੋ ਗਏ ਜੀ ਸਾਡੀ ਸਭਾ ਨੂੰ ਬਣੇ ਨੂੰ, ਅੱਜ ਤੱਕ ਸਾਡੀ ਸਭਾ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਸਾਰਿਆਂ ਨੇ ਆਰੀ ਚੌਧਰਪਣੀ ਕਰ ਲਈ, ਨਾ ਕਿਸੇ ਨੂੰ ਮੌਕਾ ਦਿੱਤਾ। ਹੁਣ ਵੀ ਸਾਡੇ ਪ੍ਰਧਾਨ ਜੀ ਬਣੇ ਹੋਏ ਆ ਪੰਦਰਾਂ ਸਾਲ ਤੋਂ, ਨਾ ਉਹਨਾਂ ਨੇ ਤੇ ਕੰਮ ਕੀਤਾ, ਸਾਨੂੰ ਕਿਸੇ ਦਾ ਕੋਈ ਦਿਖਿਆ ਨਾ, ਉਹ ਕਿਸੇ ਦੇ ਕੰਮ ਆਏ।
ਕਿੰਨੇ ਚਿਰ ਤੋਂ ਜਿਹੜੀ ਇਹ ਬਣੀ ਹੋਈ ਹੈ ਕਮੇਟੀ?
ਇਹ ਕੇਵਲ ਸੋਲਾਂ ਸਾਲ ਹੋ ਗਏ ਜੀ।
ਸੋਲਾਂ ਸਾਲ ਤੋਂ ਬਣੀ ਹੋਈ ਹੈ, ਹਜੇ ਤੱਕ ਚੁਣਾਵ
ਹਾਲੇ ਤੱਕ ਚੋਣ
ਤੇ ਹੁਣ ਕੀ ਹੁਣ ਕੀ ਲੋੜ ਪਈ ਜਿਹੜਾ ਕਿ ਇਲੈਕਸ਼ਨ
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ
ਦੇਖੋ ਜੀ, ਹੁਣ ਇਹ ਹੈ ਵੀ ਬਰਾਦਰੀ ਸਭਾ, ਜਿਹੜੇ ਵੀ ਮੈਂਬਰਸ ਨੇ ਬਰਾਦਰੀ ਦੇ ਇਕੱਠੇ ਹੋਏ ਤੇ ਉਹਨਾਂ ਨੇ ਕਿਹਾ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਕੀਤੀ ਜਾ ਰਹੀ ਸੀਗੀ ਪੰਦਰਾਂ ਸੋਲਾਂ ਸਾਲਾਂ ਤੋਂ। ਕਿਸੇ ਵੀ ਬਰਾਦਰੀ ਦੇ ਕਿਸੇ ਵੀ ਬੰਦੇ ਨੂੰ ਨਹੀਂ ਇੱਥੇ ਬੁਲਾਇਆ ਗਿਆ ਅੱਜ ਤੱਕ ਮੰਦਿਰ ਦੇ ਵਿੱਚ ਕਿ ਜੀ ਇਹ ਸਾਡੀ ਇਹ ਸਭਾ ਹੈ ਤੇ ਅਸੀਂ ਆਓ ਤੁਸੀਂ, ਅਸੀਂ ਰਲ ਮਿਲ ਕੇ ਕੋਈ ਐਕਟੀਵਿਟੀਜ਼ ਕਰੀਏ, ਕੋਈ ਬਰਾਦਰੀ ਦਾ ਕੋਈ ਹੱਲ ਕਰੀਏ, ਕੋਈ ਆਪਾਂ ਧਰਮਸ਼ਾਲਾ ਵਾਸਤੇ ਕੋਈ ਕੰਮ ਕਰਦੇ ਹਾਂ ਜਾਂ ਕੋਈ ਹੋਰ ਐਕਟੀਵਿਟੀ, ਅਸੀਂ ਕਿਸੇ ਦਾ ਕੋਈ ਲੜਾਈ ਝਗੜਾ ਹੋ ਜਾਂਦਾ ਜਾਂ ਕੋਈ ਹੋਰ ਐਸੀ ਮਸਲੇ ਬਹੁਤ ਹੁੰਦੇ ਨੇ, ਕਿਸੇ ਦਾ ਵਿਆਹ ਹੁੰਦਾ ਹੈ ਗਰੀਬ ਬੰਦੇ ਦਾ, ਉਹਨੂੰ ਉਹਦੀ ਉਹਦੀ ਮਦਦ ਕਰਨ ਵਾਸਤੇ ਐਸੀ ਟਾਈਪ ਦੀ ਕੋਈ ਵੀ ਕੋਈ ਐਕਟੀਵਿਟੀ ਨਹੀਂ ਕੀਤੀ ਗਈ। ਇਸ ਲਈ ਇਹ ਹੁਣ ਜਿਹੜੇ ਨਵੀਂ ਜਨਰੇਸ਼ਨ ਹੈਗੀ ਹੈ, ਇਹ ਅੱਗੇ ਆਈ ਹੈ, ਉੱਠੀ ਹੈ ਕਿ ਵੀ ਅਸੀਂ ਇਕੱਠੇ ਹੋ ਕੇ ਇਸ ਨੂੰ ਐਕਟੀਵਿਟੀ ਨੂੰ ਅੱਗੇ ਵਧਾਈਏ ਤਾਂ ਕਿ ਸਾਡੀ ਸਭਾ ਦਾ ਵੀ ਬਠਿੰਡਾ ਦੇ ਵਿੱਚ ਨਾਮ ਹੋਵੇ ਤੇ ਕੰਟੀਨਿਊ ਚੱਲੇ ਪ੍ਰੋਪਰ ਤਰੀਕੇ ਨਾਲ ਜੀ।
ਕਿੰਨੇ ਦਾਅਵੇਦਾਰ ਨੇ ਇਹਦੇ?
ਇਸ ਟਾਈਮ ਦੋ ਦਾਅਵੇਦਾਰ ਨੇ ਜੀ, ਮਿਸਟਰ ਸੁਨੀਲ ਠਾਕੁਰ ਤੇ ਮਿਸਟਰ ਜੋਨੀ ਠਾਕੁਰ।
ਇਹ ਵੋਟਾਂ ਇਹ ਹੁਣ VOTING ਕਦੋਂ ਕਰਾਈ ਜਾਣੀ ਹੈ?
ਪ੍ਰਧਾਨਗੀ ਵਾਸਤੇ ਨੇ। ਇਹ VOTING ਜੀ ਅਗਲੇ ਐਤਵਾਰ ਇਕੱਤੀ ਤਰੀਕ ਨੂੰ ਕਰਵਾਈ ਜਾਏਗੀ। ਟਾਈਮ ਰੱਖਿਆ ਜਾਏਗਾ ਬਾਰਾਂ ਵਜੇ ਦਾ ਜੀ। ਉਸ ਦੇ ਵਿੱਚ ਕੋਈ ਐਕਸਕਿਊਜ਼ ਨਹੀਂ ਹੋਏਗਾ ਕਿਸੇ ਦਾ ਕਿ ਅੱਜ ਮੇਰੇ ਮੈਂਬਰ ਨਹੀਂ ਆਏ ਤੇ ਅੱਜ ਫਿਰ ਦੁਬਾਰਾ ਇਹਨੂੰ ਕੈਨਸਲ ਕੀਤਾ ਜਾਵੇ ਜਾਂ ਇਹ ਕੀਤਾ ਜਾਵੇ, ਉਹ ਕੀਤਾ ਜਾਵੇ, ਐਸੇ ਕੋਈ ਐਕਸਕਿਊਜ਼ ਨਹੀਂ ਕੀਤਾ ਜਾਏਗਾ।
ਕਿਸ ਤਰ੍ਹਾਂ ਕਿਸ ਤਰ੍ਹਾਂ ਪ੍ਰੋਸੈਸ ਜਿਹੜਾ ਅਪਣਾਇਆ ਜਾ ਰਿਹਾ VOTING ਵਾਸਤੇ?
ਪ੍ਰੋਸੈਸ ਵਾਸਤੇ ਵੀ ਸਿਰਫ ਉਹ VOTING ਕਰਾਵਾਂਗੇ ਸਲਿੱਪ ਪਵਾ ਕੇ, ਠੀਕ ਹੈ ਜੀ। ਸਾਰਿਆਂ ਨੂੰ ਸਲਿੱਪਾਂ ਦਿੱਤੀਆਂ ਜਾਣਗੇ, ਜੋ ਜੋ ਆਪਣੇ ਮੈਂਬਰ ਚਾਹਣਗੇ ਕਿ ਵੀ ਮੇਰਾ ਇਹ ਪ੍ਰਧਾਨ ਹੋਣਾ ਚਾਹੀਦਾ, ਉਸੇ ਨੂੰ ਅਸੀਂ ਪ੍ਰਧਾਨਗੀ ਸੌਂਪਾਂਗੇ। ਉਸ ਤੋਂ ਬਾਅਦ ਜਿਹੜੇ ਮੈਂਬਰਸ ਹੋਣਗੇ, ਉਹ ਸਾਰਿਆਂ ਦੀ ਰਜਾਮੰਦੀ ਨਾਲ।
ਠੀਕ ਹੈ।
ਠੀਕ ਹੈ ਜੀ।
ਓਕੇ।